ਸਤਿ ਸ਼੍ਰੀ ਅਕਾਲ ਜੀ ਸਾਰੇ, ਕਿੱਦਾਂ ਜੀ? ਠੀਕ ਠਾਕ ਹੋ ਜੀ? ਆਓ ਜੀ, ਅੱਜ ਗੱਲ ਕਰੀਏ ਆਪਾਂ ਪੋਲਿਟਿਕਸ ਦੀ। ਪੋਲਿਟਿਕਸ ਦੀ ਗੱਲ ਕਰਦੇ ਹਾਂ, ਪੰਜਾਬ ਦੇ ਜਿਹੜੇ ਦਿੱਗਜ ਲੀਡਰ ਨੇ ਉਹਨਾਂ ਦੀ ਗੱਲ ਕਰਾਂਗੇ, ਜਿੱਦਾਂ ਕਿ ਭਗਵੰਤ ਮਾਨ ਜੀ ਹੋ ਗਏ, ਸੁਖਬੀਰ ਬਾਦਲ ਜੀ ਹੋ ਗਏ, ਰਾਜਾ ਜੀ ਹੋ ਗਏ, ਰਾਜਾ ਵੜਿੰਗ ਜੀ ਹੋ ਗਏ ਤੇ ਪ੍ਰਤਾਪ ਸਿੰਘ ਬਾਜਵਾ ਜੀ ਹੋ ਗਏ, ਤੇ ਜੇ ਕੋਈ ਰਹਿ ਗਿਆ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਆ। ਗੱਲ ਕਰਾਂਗੇ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਜੀ ਦੀ। ਸੁਖਬੀਰ ਜੀ ਦੀ ਜੋ ਹੁਣ ਟਰੈਕ ਤੇ ਚੱਲੇ ਨੇ, ਮੇਰੇ ਅਕੋਰਡਿੰਗਲੀ ਬਹੁਤ ਵਧੀਆ ਸਟੈਪ ਲਿਆ ਉਹਨਾਂ ਨੇ, ਕਿਉਂਕਿ ਜੇ ਇਹੀ ਸਟੈਪ ਦੋ ਹਜ਼ਾਰ ਬਾਈ ਤੋਂ ਪਹਿਲਾਂ, ਮਤਲਬ ਜੋ ਇਹ ਕਰ ਰਹੇ ਨੇ, ਇਹੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਰਿਆ ਹੁੰਦਾ, ਇਹਨਾਂ ਨੂੰ ਸੀਟਾਂ ਵਧੀਆ ਮਿਲ ਸਕਦੀਆਂ ਸੀ। ਕਿਉਂਕਿ ਮੈਂ ਤੁਹਾਨੂੰ ਇੱਕ ਯਾਦ ਕਰਾਉਣਾ, ਆਪਾਂ ਪਿੱਛੇ ਚੱਲਦੇ ਹਾਂ ਥੋੜ੍ਹਾ। ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਹੋਏ ਸੀਗੇ, ਕਾਂਗਰਸ ਬੁਰੀ ਤਰ੍ਹਾਂ ਹਾਰੀ ਸੀਗੀ। ਚਲੋ, ਬਤੌਰ ਇੱਕ ਕਾਂਗਰਸੀ ਹੋਣ ਦੇ ਨਾਤੇ ਮੈਂ ਆਪਣੀ ਪਾਰਟੀ ਦੀ ਨਿੰਦਿਆ ਕਰਦਾ, ਕੋਈ ਗੱਲ ਨਹੀਂ, ਕਿਉਂਕਿ ਜਿਹੜੀਆਂ ਗਲਤੀਆਂ ਨੇ ਆਪਣੇ ਅੰਦਰ ਉਹ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਨੇ, ਤਾਂ ਕਿ ਆਪਾਂ ਗਾਹਾਂ ਨੂੰ ਸੁਧਾਰ ਸਕੀਏ, ਜਿਵੇਂ ਕਿ ਰਾਹੁਲ ਜੀ ਨੇ ਸੁਧਾਰੀਆਂ ਨੇ। ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਹੋਏ, ਕਾਂਗਰਸ ਬੁਰੀ ਤਰ੍ਹਾਂ ਹਾਰੀ, ਰਾਹੁਲ ਜੀ ਨੇ ਅਸਤੀਫਾ ਦੇ ਦਿੱਤਾ, ਕਹਿੰਦੇ ਆਹ ਚੱਕੋ ਅਸਤੀਫਾ ਵੀ ਮੈਂ ਪ੍ਰਧਾਨ ਨਹੀਂ ਬਣਨਾ, ਸਿੱਟ ਉਹਨਾਂ ਨੇ ਐਂ ਮਤਲਬ ਟੇਬਲ ਤੇ ਮਾਰਿਆ ਅਸਤੀਫਾ ਵਗਾ ਕੇ। ਹੁਣ ਪ੍ਰਧਾਨ ਕੌਣ ਬਣੇ? ਛੇ ਪੰਜ ਦੇ ਵਿੱਚ ਪੈ ਗਏ ਸਾਰੇ ਤੇ ਗੱਲਾਂ ਹੋਣ ਲੱਗ ਗਈਆਂ। ਕਹਿੰਦੇ ਇੱਕ ਇੱਕ ਕੋਈ ਕਹੇ ਜੀ ਇਲੈਕਸ਼ਨ ਕਰਾਓ, ਕੋਈ ਕਹੇ ਜੀ ਇੱਕਣ ਥੱਪ, ਕੋਈ ਕਹੇ ਜੀ ਉੱਕਣ। ਚਲੋ ਕਰਦੇ ਕਰਾਉਂਦੇ ਦੋ ਜਣੇ ਖੜੇ, ਇੱਕ ਸ਼ਸ਼ੀ ਥਰੂਰ ਜੀ, ਇੱਕ ਮਲਕ ਮਲਿਕਾਰਜੁਨ ਖੜਗੇ। ਸਾਰਾ ਕਾਂਗਰਸੀ ਕੌਡਰ ਚਾਹੁੰ ਕੌਡਰ ਚਾਹੁੰਦਾ ਸੀਗਾ ਵੀ ਕਿ ਖੜਗੇ ਜੀ ਬਣ, ਚਲੋ ਖੜਗੇ ਜੀ ਬਣ ਗਏ। ਰਾਹੁਲ ਜੀ ਨੇ ਉੱਧਰ ਆਪਣੀ ਭਾਰਤ ਜੋੜੋ ਯਾਤਰਾ ਸ਼ੁਰੂ ਕਰਤੀ, ਮਤਲਬ ਆਪਣੇ ਆਪ ਨੂੰ ਬਿਲਡ ਅਪ ਕਰਨਾ ਸ਼ੁਰੂ ਕਰਤਾ ਕਿ ਵੀ ਮੈਂ ਕੁਛ ਹੈਗਾ, ਵੀ ਮੈਂ ਪੱਪੂ ਨਹੀਂ ਹੈਗਾ, ਵੀ ਮੈਂ ਇੱਕ ਮੈਚੁਰ ਲੀਡਰ ਹਾਂ, ਉਹ ਦਿਖਾਉਣਾ ਸ਼ੁਰੂ ਕਰਤਾ। ਤੇ ਕਰਦੇ ਕਰਦੇ ਦੇਖ ਲਓ ਤੁਸੀਂ, ਉਹ ਤੁਰੇ ਆਏ, ਗਰੀਬ ਨੂੰ ਮਿਲੇ, ਅਮੀਰ ਨੂੰ ਮਿਲੇ, ਬਜ਼ੁਰਗ ਨੂੰ ਮਿਲੇ, ਵੱਡਿਆਂ ਨੂੰ ਮਿਲੇ, ਬੱਚਿਆਂ ਨੂੰ ਮਿਲੇ। ਮਤਲਬ ਇੱਕ ਨਾ ਮੈਂ ਉਹਨਾਂ ਦੀ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ। ਇੱਕ ਬਜ਼ੁਰਗ ਸੀਗਾ, ਮਤਲਬ ਉਹਨਾਂ ਨੂੰ ਮਿਲਣ ਲਈ ਤੇ ਉਤੇਜਨਾ ਵੱਧ ਰਹੀ ਸੀ, ਉਹਨੂੰ ਕਿਤੇ ਧੁੱਪ ਸੀਗੀ, ਉਲਟੀ ਆ ਗਈ ਹੋਣੀ ਆ ਤੇ ਰਾਹੁਲ ਗਾਂਧੀ ਦੇ ਪੈਰਾਂ ਤੇ ਹੋ ਗਈ। ਰਾਹੁਲ ਜੀ ਨੇ ਇੱਕ ਵਾਰ ਵੀ ਪੈਰ ਐ ਪਿਛਾਂਹ ਨਹੀਂ ਕਰਿਆ ਹੈਗਾ, ਸਗੋਂ ਉਹਨੂੰ ਐਵੇਂ ਉਹਦਾ ਮੂੰਹ ਨੂੰ ਸਾਫ਼ ਕਰਦੇ ਰਹੇ, ਆਪਣੇ ਕੋਲੇ ਇੱਕ ਮਤਲਬ ਜਿਹੜਾ ਰੁਮਾਲ ਹੁੰਦਾ ਉਹਦੇ ਨਾਲ ਸਾਫ਼ ਕਰਦੇ ਰਹੇ। ਇੱਥੋਂ ਉਹਨਾਂ ਨੇ ਆਪਣੀ ਛਵੀ ਸੁਧਾਰੀ, ਉਹ ਤੁਰਦੇ ਗਏ, ਠੀਕ ਆ। ਤੇ ਚਲੋ ਜਿਹੜੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋਏ, ਚਲੋ ਕੋਈ ਗੱਲ ਨਹੀਂ, ਕਾਂਗਰਸ ਹਾਰ ਗਈ, ਇੰਡੀਆ ਅਲਾਇੰਸ ਹਾਰ ਗਿਆ ਉਹਦੇ ਵਿੱਚ ਥੋੜ੍ਹੇ ਜਿਹੇ ਮਾਰਜਨ ਨਾਲ, ਨੋ ਡਾਊਟ।
ਤੇ ਰਾਹੁਲ ਜੀ ਨੇ ਸੌ ਸੀਟ ਲੈ ਕੇ ਤਾਂ ਆਏ ਨੇ, ਇੱਕ ਨੜਿਨਵੇਂ ਜਿੱਤੇ ਸੀਗੇ, ਇੱਕ ਆਜ਼ਾਦ ਨਾਟ ਰਲ ਗਿਆ ਸੀ, ਸੌ ਸੀਟ ਟੋਟਲ ਮੰਨ ਕੇ ਸੌ ਸੀਟ ਲੈ ਕੇ ਆਏ ਨੇ। ਇੱਕ ਨੇ ਸੁਖਬੀਰ ਜੀ ਨੂੰ ਚਾਹੀਦਾ ਸੀਗਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਅਸਤੀਫਾ ਦੇ ਦਿੰਦੇ, ਜਿੱਦਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਤੇ ਉਹਨਾਂ ਨੇ ਮਤਲਬ ਉਹਨਾਂ ਨੂੰ ਪੰਦਰਾਂ ਦਿਨਾਂ ਦਾ ਤਨਖਾਹੀ ਤਨਖਾਹੀਆ I think ਲਾਇਆ ਤੇ ਤੇ ਪੰਦਰਾਂ ਦਿਨ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਵਾ। ਚਲੋ ਮਾਫੀ ਮੰਗੀ, ਮਾਫੀ ਮੰਗਣ ਵਾਲਾ ਬਹੁਤ ਵੱਡਾ ਹੁੰਦਾ ਤੇ ਦੇਣੇ ਵਾਲਾ ਉਦੋਂ ਵੱਡਾ ਹੁੰਦਾ। ਤੇ ਹੁਣ ਸੁਖਬੀਰ ਜੀ ਇੱਕ ਵਧੀਆ ਟਰੈਕ ਤੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਵਾਂਗਣ ਸੁਖਬੀਰ ਜੀ ਇੱਕ ਵਧੀਆ ਲੀਡਰ ਦੇ ਤੌਰ ਤੇ ਉੱਭਰਨਗੇ ਪੰਜਾਬ ਦੇ ਵਿੱਚ। ਚਾਹੇ ਤੁਸੀਂ ਆ ਮੇਰੀ ਵੀਡੀਓ ਨੂੰ ਕਲਿੱਪ ਨੂੰ ਕੱਟ ਕੇ ਰੱਖ ਲਓ, ਸੁਖਬੀਰ ਬਾਦਲ ਜੀ ਆਉਣ ਵਾਲਾ ਭਵਿੱਖ ਨੇ ਪੰਜਾਬ ਦਾ, ਕਿਉਂਕਿ ਐਦਾਂ ਹੀ ਮਿਹਨਤ, ਹਰ ਕੋਈ ਬੰਦਾ ਮਿਹਨਤ ਕਰਦਾ ਹੈ। ਭਗਵੰਤ ਮਾਨ ਜੀ ਨੇ ਮਿਹਨਤ ਕੀਤੀ, ਉਹ ਸੀ ਐਮ ਬਣੇ। ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ, ਪ੍ਰਧਾਨ ਬਣੇ, ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ, ਠੀਕ ਹੈ। ਇਸ ਕਰਕੇ ਪੋਲਿਟਿਕਸ ਮਿਹਨਤ ਮੰਗਦੀ ਆ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੁੰਦਾ ਹੈਗਾ ਪੋਲਿਟਿਕਸ ਦੇ ਵਿੱਚ। ਚਲੋ ਹੋਰ ਗੱਲਾਂ ਵੀ ਹੁੰਦੀਆਂ ਨੇ, ਕਈ ਕਹਿੰਦੇ ਨੇ ਜੀ ਚਾਪਲੂਸੀ ਕਰਨੀ ਪੈਂਦੀ ਆ, ਉਹ ਥੋੜ੍ਹੀ ਬਹੁਤ ਚੱਲ ਜਾਂਦੀ ਆ, ਪਰ ਜ਼ਿਆਦਾਤਰ ਮਿਹਨਤ ਹੀ ਚੱਲਦੀ ਆ। ਹੋ ਚਲੋ ਜੀ, ਸਮਾਪਤੀ ਕਰਦੇ ਹਾਂ ਪ੍ਰੋਗਰਾਮ ਨੂੰ। ਬਾਕੀ ਤੁਸੀਂ ਦੱਸਿਓ, ਸੁਝਾਅ ਦਿਓ, ਤੁਹਾਨੂੰ ਸਾਡੀਆਂ ਗੱਲਾਂ ਕਿੱਦਾਂ ਦੀਆਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ, ਘਟੀਆ ਲੱਗਦੀਆਂ ਨੇ, ਕੋਈ ਵੀ ਹੁੰਦਾ ਤਾਂ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਆਪਣਾ ਦਿਆ ਕਰੋ। ਜੇ ਸਾਡੇ ਅੰਦਰ ਕੋਈ ਗਲਤੀ ਹੁੰਦੀ ਹੈ ਨਾ, ਅਸੀਂ ਉਹਨੂੰ ਠੀਕ ਕਰਕੇ ਅਗਲੀ ਵਾਰੀ ਹੋਰ ਵਧੀਆ ਤਰੀਕੇ ਨਾਲ ਤੁਹਾਡੇ ਅੱਗੇ ਲੈ ਕੇ ਆ ਸਕੀਏ। ਚਲੋ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।